ਜਿਹੜੇ ਲੋਕ ਫੋਜ ਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ ਜਿਹੜੇ ਲੋਕ ਫੋਜ ਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਜਿਹੜੇ ਲੋਕ ਫੋਜ ਦੇ ਨੇ ਅਸੀਂ ਕਤਲੇਆਮ ਕਰਕੇ ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਉਹਨਾਂ ਨੂੰ ਜਵਾਬ ਦੇਣ ਲਈ Hindu Shakti ਮਾਰਚ ਕਰਿਆ ਜਾਏਗਾ Hindu Sangathan Hindu Samaj Shahar Wasi Punjab Wasi ਚੁੱਪ ਨਹੀਂ ਰਹਿਣਗੇ ਬਿਲਕੁਲ ਜਿਹੜੇ ਲੋਕ ਫੋਜ ਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲਣਗੇ ਜਿਹੜੇ ਲੋਕ ਫੋਜ ਦੇ ਨੇ ਸੀ ਖੱਪਰ ਦੇ ਕਿਰਪਾ ਨਾਲ ਮਾਰੇ ਕਤਲੇਆਮ ਹਮਲੇ ਕਰਕੇ ਸਾਨੂੰ ਡਰਾ ਲਣਗੇ ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ ਹਿੰਦੂ ਡਰਨ ਵਾਲਾ ਨਹੀਂ ਤੇ ਜਿਹੜੇ ਨਕਲੀ ਸਿੰਘ ਸੀ ਨਕਲੀ ਸੀਗੇ ਨਕਲੀ ਢੰਗ ਸੀ ਨਾ ਉਹ ਤੇ ਛੇੜੀ ਸੀਗੇ ਚੋਰ ਸੀਗੇ ਚੋਰੀਆਂ ਦੇ ਪਰਚੇ ਨੇ ਨਸ਼ਾ ਲੈਂਦੇ ਨੇ ਨਸ਼ਾ ਕਰਦੇ ਨੇ 24 ਘੰਟੇ ਉਹਨਾਂ ਲੋਗਾਂ ਨੇ ਸੰਦੀਪਾਪੁਰ ਤੇ ਕਤਲੇਆਮ ਹਮਲਾ ਕੀਤਾ ਸੋਸ਼ਲ ਮੀਡੀਆ ਤੇ ਜ਼ਿੰਮੇਦਾਰੀਆਂ ਚੱਕ ਰਹੇ ਨੇ ਅਸੀਂ ਕਰਾਤਾ ਫਤਿਹ ਕਰਾਤਾ ਜਾਗੋ ਆਈਏ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਆ ਵੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਵੀ ਹਿੰਦੂਆਂ ਨੂੰ ਅਸੀਂ ਨੀਚੇ ਰੱਖਈਏ ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ ਅਸੀਂ ਉਹਨਾਂ ਦਾ ਕਤਲ ਵੀ ਕਰਦਿਆਂ ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲੇ ਵੀ ਨਾ ਵੀ ਚੁੱਪ ਵੀ ਰਹੇ ਇੱਕ ਪਾਸੇ ਕੁੱਟ ਵੀ ਖਾਈਏ ਇੱਕ ਪਾਸੇ ਚੁੱਪ ਵੀ ਰਹੀਏ ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਨ ਸੜਾ ਮਕਸਦ ਸੰਦੀਪ <th>ਥਾਪੜ ਦੇ ਹਮਲਾਵਰ ਨੂੰ ਸਜ਼ਾ ਦੁਲਾਣਾ ਉਹੀ ਸਾਡੇ ਸਾਰੇ ਲੁਧਿਆਣਾ ਸ਼ਹਿਰ ਦੇ ਕੀ ਪੰਜਾਬ ਦੇ ਸਮੁੱਚ ਹਿੰਦੂ ਸਮਾਜ ਦਾ ਇੱਕੋ ਇੱਕ ਮਕਸਦ ਹੈ ਜਿਹੜੇ ਹਮਲਾਵਰ ਨੇ ਵਾਰ ਕੀਤਾ ਸੰਦੀਪ <th>ਥਾਪੜ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜਿਲ੍ਹਾ ਦੀ ਸਲੱਖਾ ਤੱਕ ਪਹੁੰਚਾਣਾ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਣਾ ਇੱਕ ਦੂਜੀ ਗੱਲ ਸਾਡੀ ਸੀ ਕਿ ਮੁੱਖ ਜਿਹੜੀ ਸ਼ਿਕਾਇਤ ਹੈ ਸੰਦੀਪ <th>ਥਾਪੜ ਵੱਲ ਪਰਚਾ ਦਰਜ ਕੀਤਾ ਗਿਆ ਵੇ ਦੂਜੀ ਗੱਲ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜਮੇਦਰੀਆਂ ਚੱਕਰੇ ਨੇ ਅਸੀਂ ਕਰਾਤਾ ਫਤਿਹ ਕਰਾਤਾ ਜਾਗ ਹੋਈ ਹੈ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਆ ਵੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਕਿਉਂਕਿ ਜੋ ਕੁਝ ਹੋਇਆ ਹਿੰਦੂ ਸਮਾਜ ਨੂੰ ਨੀਚਾ ਦਿਖਾਣ ਲਈ ਹੋਇਆ ਵੀ ਹਿੰਦੂਆਂ ਨੂੰ ਅਸੀਂ ਨੀਚੇ ਰੱਖਈਏ ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ ਅਸੀਂ ਉਹਨਾਂ ਦਾ ਕਤਲ ਵੀ ਕਰਦੀਏ ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲਿਆ ਵੀ ਨਾ ਵੀ ਚੁੱਪ ਵੀ ਰਵੇ ਇੱਕ ਪਾਸੇ ਕੁੱਟ ਵੀ ਖਾਈਏ ਇੱਕ ਪਾਸੇ ਚੁੱਪ ਵੀ ਰਹੀਏ ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਜਲਦੀ ਹੀ ਪੰਜਾਬ ਦੇ ਵਿੱਚ ਹਿੰਦੂ ਸਟਰਾ ਦੀ ਮੀਟਿੰਗ ਹੋਣ ਜਾ ਰਹੀ ਹੈ ਉਸ ਤੋਂ ਬਾਅਦ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਲੁਧਿਆਣਾ ਵਿੱਚ ਜਿਹੜੇ ਲੋਕ ਸੋਚਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ ਜਿਹੜੇ ਲੋਕ ਸੋਚਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਜਿਹੜੇ ਲੋਕ ਸੋਚਦੇ ਨੇ ਅਸੀਂ ਕਤਲੇਆਮ ਕਰਕੇ ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਉਹਨਾਂ ਨੂੰ ਜਵਾਬ ਦੇਣ ਲਈ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਨਤੀਜਾ ਮুলਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਸੀਗਾ ਉਹਦੇ ਬਾਰੇ ਕੋਈ ਗੱਲਬਾਤ ਉਹ ਲੋਕ ਕਹਿ ਰਹੇ ਨੇ ਵੀ ਪ੍ਰਯਾਸ ਚੱਲ ਰਿਹਾ ਹੈ ਐਸੀ ਟੀਮਾਂ ਲਾਈਆਂ ਹੋਈਆਂ ਨੇ ਦੇਖਦੇ ਹਾਂ ਰਿਜ਼ਲਟ ਕਦੋਂ ਆਉਂਦਾ ਹੈ ਆਸ਼ਵਾਸ਼ਣ ਹੈ ਜਦ ਤੱਕ ਮੂਲਜ਼ਮਾਂ ਨੂੰ ਸਜ਼ਾ ਨਹੀਂ ਹੁੰਦੀਆਂ ਜਦ ਤੱਕ ਮੂਜਰਾ ਨੂੰ ਕੋਣ ਸਜ਼ਾ ਦੇ ਕੇ ਜੇਲ੍ਹ ਦੇ ਅੰਦਰ ਰਿਛੜ ਦਿੰਦਾ ਜਦ ਤੱਕ ਜਿਹੜੇ ਲੋਕ ਬੋਲਦੇ ਨੇ ਸੋਸ਼ਲ ਮੀਡੀਆ ਤੇ ਅਸੀਂ ਜ਼ਿੰਮੇਦਾਰੀ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਆ ਕੇ ਬਕਵਾਸ ਕਰਦੇ ਨੇ ਫालतू ਬੋਲਦੇ ਨੇ ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਜਦ ਤੱਕ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਨਹੀਂ ਹੁੰਦਾ ਹਿੰਦੂ ਸੰਗਠਨ ਹਿੰਦੂ ਸਮਾਜ ਸ਼ਹਿਰ ਵਾਸੀ ਪੰਜਾਬ ਵਾਸੀ ਚੁੱਪ ਨਹੀਂ ਰਹਿਣਗੇ ਬਿਲਕੁਲ ਜਿਹੜੇ ਲੋਕ ਸੋਚਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲੈਣਗੇ ਜਿਹੜੇ ਲੋਕ ਸੋਚਦੇ ਨੇ ਅਸੀਂ ਥਾਪਰ ਦੇ ਕਿਰਪਾਨਾਂ ਮਾਰ ਕੇ ਕਤਲਿਆ ਮਾਮਲੇ ਕਰਕੇ ਸਾਨੂੰ ਡਰਾ ਲੈਣਗੇ ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ ਹਿੰਦੂ ਡਰ ਨਾਲ ਨਹੀਂ ਪਹਿਲਾਂ ਨਹੀਂ ਡਰਿਆ 1984 ਜਦੋਂ ਅੱਤਵਾਦੀ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੇ ਸਾਨੂੰ ਮਾਰਦੇ ਸੀਗੇ ਹਿੰਦੂ ਹੈ ਤਾਂ ਪੰਜਾਬ ਹੈ ਮੈਂ ਸਾਫ਼ ਕਹਿਣਾ ਚਾਹਾਂਗਾ ਹਿੰਦੂ ਹੈ ਤਾਂ ਪੰਜਾਬ ਹੈ ਬਿਲਕੁਲ ਲੁਧਿਆਣਾ ਸ਼ਹਿਰ ਦੇ ਵਿੱਚ ਸਮst ਹਿੰਦੂ ਸੱਦਰਨ ਸਾਰਾ ਪੰਜਾਬ ਦਾ ਸਰਾ ਤਿੰਨ ਧਰਮ ਦੇ ਲੋਕ ਆਮ ਆਦਮੀ ਪਾਰਟੀ ਦੇ ਐਮਪੀ ਵਿਕਰਮਜੀਤ ਸਿੰਘ ਸਾਨੀ ਆਪਣੀ ਪੋਸਟ ਪਾण्डे ਐਕਸ ਤੇ ਉਹ ਕਹਿੰਦੇ ਨੇ ਕਿ ਇਹ ਜਿਹੜੇ ਆ ਉਹ ਹੇਟ ਸਪੀਚ ਕਰਦੇ ਨੇ ਢੜਕਾਉਂਦੇ ਨੇ ਸਿੱਖ ਭਾਵਨਾਵਾਂ ਨੂੰ ਟਾਰਗਟ ਕਰਦੇ ਨੇ ਇਹ ਸਪੀਚ ਕਰਦੇ ਨੇ ਮੈਂ ਗੱਲ ਦੱਸਾਂ ਸ਼ਿਵ ਸੈਨਿਕ ਜਿਹੜਾ ਹੈਗਾ ਜਾਂ Hindu ਧਰਮ ਦਾ ਲੋਕ ਜਿਹੜੇ ਵਿਅਕਤੀ ਨੇ ਸੱਚ ਨੂੰ ਸੱਚ ਕਹਿੰਦੇ ਆ ਸੱਚ ਨੂੰ ਸੱਚ ਕਹਿੰਦੇ ਆ ਅਤਵਾਦੀ ਨੂੰ ਅਤਵਾਦੀ ਕਹਿੰਦੇ ਆ ਇਹਨਾਂ ਦੀ ਤਰ੍ਹਾਂ ਹੀਰੋੜੀ ਬਣਾਉਂਦੇ ਸਾਨੀ ਨੂੰ ਤਾਂ ਲੱਗਦਾ ਗੱਲਾਂ ਫਿਲਮ ਬੈਠੇ ਨਾ ਗੱਲਾਂ ਕਰਨੀਆਂ ਬਹੁਤ ਆਂਦੀਆਂ ਠੀਕ ਹੈ ਨਹੀਂ ਅਸੀਂ ਸੱਚ ਨੂੰ ਸੱਚ ਕਹਿੰਦੇ ਆ ਅਗਰ ਸਾਡਾ ਵੀ ਕੋਈ ਬੰਦਾ ਗਲਤ ਹੁੰਦਾ ਅਸੀਂ ਉਹਨੂੰ ਵੀ ਗਲਤ ਕਹਿੰਦੇ ਆ ਇਹ ਲੋਕ ਅੱਤਵਾਦੀ ਨੂੰ ਹੀਰੋ ਬਣਾਉਂਦੇ ਨੇ ਕੀ ਦੱਸਦੇ ਨੇ ਅੱਤਵਾਦੀਆਂ ਨੂੰ ਹੀਰੋ ਦੱਸਦੇ ਨੇ ਇਹਨਾਂ ਲਈ ਜਗਤਾਰ ਸਿੰਘ ਹੋਰਾਂ ਹੀਰੋ ਹੋ ਸਕਦਾ ਜਿਹਨੇ ਬੰਬ ਦੇ ਨਾਲ ਕਤਲਿਆਮ ਕੀਤਾ ਸਾਡੇ ਲਈ ਨਹੀਂ ਹੋ ਸਕਦਾ ਅਸੀਂ ਸਾਫ਼ ਕਹਿੰਦੇ ਅਸੀਂ ਲੋਕ ਦੇਸ਼ ਪ੍ਰੇਮੀ ਆ ਪੰਜਾਬ ਪ੍ਰੇਮੀਆਂ ਧਰਮ ਪ੍ਰੇਮੀਆਂ ਸ਼ਾਂਤੀਪ੍ਰੀਅ ਲੋਕਾਂ ਅਗਰ ਸਾਡੇ ਨਾਲ ਧੱਕਾ ਕੀਤਾ ਜਾਊਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੁਸ਼ਵਨਰ ਨੇ ਕਹੇ ਸੀ ਕਿ ਸੋਸ਼ਲ ਮੀਡੀਆ ਦੇ ਜਿਹੜੇ ਅੱਗੇ ਇਦਾਂ ਦੀ ਕੋਈ ਪੋਸਟ ਪਾਊਗਾ ਬਿਲਕੁਲ ਅਸੀਂ ਉਹੀ ਕੰਪਲੀਟ ਦੇ ਕੇ ਆਏ ਆ ਵੀ ਜਿਨ੍ਹਾਂ ਨੇ ਥਾਪਰ ਦੇ ਹਮਲੇ ਤੋਂ ਬਾਅਦ ਜ਼ਿੰਮੇਵਾਰੀ ਲੁੱਤੀਆਂ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਸਰ ਹੁਣ ਅੰਦਰ ਗੱਲਬਾਤ ਕੀ ਹੋਈ ਆ ਹੋਰ ਗੱਲਬਾਤ ਕੀ ਹੋਈ ਹੈ ਤੁਹਾਡੇ ਅੰਦਰ ਬਹੀ ਗੱਲ ਵੀ ਸਮਾਜ ਨੂੰ ਸੁਰੱਖਿਅਤ ਕੀਤਾ ਜਾਵੇ ਜਿਹੜੇ ਲੋਕ ਨਿਹੰਗਬਾਨੇ ਚ ਫਿਰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਦੋਸ਼ੀ ਨੇ ਗੁਰੂ ਦਾ ਬਾਨਾ ਜਦੋਂ ਸੰਦੀਪ ਥਾਪੁਰ ਨੂੰ ਰੋਕਿਆ ਗਿਆ ਗੁਰੂ ਥਾਪੁਰ ਸਾਹਿਬ ਨੇ ਕੀਤਾ ਵੀ ਗੁਰੂ ਦੇ ਬਾਣੇ ਨੂੰ ਦੇਖ ਕੇ ਨਮਸਕਾਰ ਕੀਤਾ ਪਰ ਜਿਹੜੇ ਨਕਲੀ ਸਿੰਘ ਸੀਗੇ ਨਕਲੀ ਸੀਗੇ ਨਕਲੀ ਢੰਗ ਸੀ ਨਾ ਉਹ ਨਸ਼ੇੜੀ ਸੀਗੇ ਚੋਰ ਸੀਗੇ ਚੋਰੀਆਂ ਦੇ ਪਰਚੇ ਨੇ ਨਸ਼ਾ ਲੈਂਦੇ ਨੇ ਨਸ਼ਾ ਕਰਦੇ ਨੇ 24 ਘੰਟੇ ਉਹਨਾਂ ਲੋਗਾਂ ਨੇ ਸੰਦੀਪ ਥਾਪੁਰ ਤੇ ਕਤਲੇਆਮ ਹਮਲਾ ਕੀਤਾ ਕਿਉਂ ਕੀਤਾ ਕਿਉਂਕਿ ਦੁਕਾਨਾਂ ਖੁੱਲ ਚੁੱਕੀਆਂ ਨੇ ਇਹ ਵੀ ਕਿ ਦੁਕਾਨਾਂ ਖੁੱਲ ਚੁੱਕੀਆਂ ਵੀ ਕਿਸੇ Hindu leader ਨੂੰ ਮਾਰ ਦੋ ਪਿੱਛੋਂ ਸਾਡੀਆਂ ਤਨਖਾਹਾਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੇ ਘਰ ਰੋਟੀ ਨਹੀਂ ਫਿਰਦੀ ਪੈਰ ਚ ਪਾ ਲੂ ਚੱਪਲ ਸੀ ਤੂੰ ਵੀਡੀਓ ਦੇਖੋ ਇੱਕ ਨਿਹੰਗ ਦੇ ਪੈਰ ਚ ਚੱਪਲ ਨਹੀਂ ਪਈ ਸੀ ਉਹ ਕਹਿੰਦੇ ਸਾਡਾ ਹੀਰੋ ਹੀਰੋ ਸੀਗਾ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਦੇ ਘਰੇ ਰੋਟੀ ਪਾ ਦਿੰਦੇ ਉਹਨਾਂ ਦੇ ਰੋਟੀ ਲਈ ਡਰਾਮਾ ਕੀਤਾ ਜੋ ਸਾਨੂੰ ਲੱਗਦਾ ਥਾਪਰ ਸਾਹਿਬ ਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਸੀਰੀਅਸ ਹੈ ਜਦ ਤੱਕ ਮੈਂ ਸਿੱਧੀ ਗੱਲ ਕਰਾਂ ਸਿਰ ਤੇ ਖਤਰਨਾਕ ਸੱਟਾਂ ਨੇ ਮਾਰੀਆਂ ਗਈਆਂ ਨੇ ਲੱਤਾਂ ਬਾਹਾਂਾਂ ਪਰਪਰ ਸੱਟਾਂ ਮਾਰੀਆਂ ਗਈਆਂ ਨੇ ਜਦ ਤੱਕ ਸੰਦੀਪ ਥਾਪਰ ਦੀ ਘਰ ਨਹੀਂ ਆ ਜਾਂਦੇ ਜਤੋਂ ਮਹੀਨੇ ਤੋਂ ਮਹੀਨੇ ਲੱਗਦੇ ਮੈਂ ਨਹੀਂ ਸਮਝਦਾ ਵੀ ਥਾਪਰ ਸਾਹਿਬ ਠੀਕ ਨਹੀਂ